ਇਸ ਟਾਈਮ ਫਿਰੋਜ਼ਪੁਰ ਅਲੀ ਕੇ ਹਬੀਬ ਕੇ ਬੰਨ ਉੱਪਰ ਖੜੇ ਹੋਏ ਹਾਂ। ਅਸੀਂ ਸਮੂਹ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਵੀ ਇੱਥੇ ਮਿੱਟੀ ਦੀ ਥਾਂ ਤੇ ਜੇ ਵੱਧ ਤੋਂ ਵੱਧ ਜੇ ਕੋਸ਼ਿਸ਼ ਹੋ ਸਕੇ ਤਾਂ ਤੁਸੀਂ ਮਿੱਟੀ ਦੇ ਗੱਟੇ ਭਰ ਕੇ ਲਿਆਓ, ਤਾਂ ਜੋ ਇੱਥੇ ਇੱਕ ਤਾਂ ਟ੍ਰੈਫਿਕ ਬਹੁਤ ਲੱਗਦਾ। ਜਦੋਂ ਆਪਾਂ ਮਿੱਟੀ ਦੀਆਂ ਟਰਾਲੀਆਂ ਬੰਨ ਦੇ ਉੱਪਰ ਪਲਟਦੇ ਹਾਂ, ਉਸ ਨਾਲ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਵੱਧ ਜਾਂਦੀ। ਅਗਰ ਜੇ ਆਪਾਂ ਸਿੱਧੇ ਗੱਟੇ ਭਰ ਕੇ ਲਿਆਵਾਂਗੇ ਤਾਂ ਆਪਾਂ ਸਿੱਧੇ ਹੀ ਜਿੱਥੇ ਆਪਾਂ ਨੋਚਾ ਬਣਾ ਰਹੇ ਹਾਂ, ਉਸ ਥਾਂ ਤੋਂ ਸਿੱਧੇ ਹੀ ਆਪਾਂ ਸੁੱਟਣੇ ਸ਼ੁਰੂ ਕਰ ਦਿੰਦੇ ਹਾਂ। ਅਸੀਂ ਇਸ ਟਾਈਮ ਤਿੰਨ ਨੋਚਾਂ ਬਣਾ ਰਹੇ ਹਾਂ, ਜਿਹੜੀਆਂ ਕਿ ਇੱਕ ਜਿੱਥੋਂ ਦਰਿਆ ਇੱਕ ਬਹੁਤ ਜ਼ਿਆਦਾ ਘੁੰਮ ਰਿਹਾ, ਉਸ ਨੋਚਾਂ ਨੂੰ ਮਜ਼ਬੂਤ ਕਰਨ ਦੇ ਵਿੱਚ ਅਸੀਂ ਪਰਸੋਂ ਤੋਂ ਲੱਗੇ ਹੋਏ ਹਾਂ। ਪਰ ਨਾਲ ਨਾਲ ਕਈ ਲੋਕਾਂ ਨੇ ਅਫਵਾਹ ਵੀ ਉਡਾ ਤੀ ਵੀ ਇਹ ਬੰਨ ਟੁੱਟ ਗਿਆ ਜਾਂ ਬੰਨ ਧੱਸ ਗਿਆ, ਪਰ ਐਦਾਂ ਦੀ ਕੋਈ ਗੱਲ ਨਹੀਂ ਗੀ। ਇੱਕ ਹੋਰ ਬੇਨਤੀ ਹੈ ਵੀ ਇੱਥੇ ਇਸ ਬੰਨ ਤੇ ਲੰਗਰ ਜਾਂ ਰਾਸ਼ਨ ਲਿਆਉਣ ਲਈ ਦੂਰੋਂ ਸੰਗਤਾਂ ਮੁਹਾਲੀ ਤੋਂ, ਚੰਡੀਗੜ੍ਹ ਤੋਂ, ਦਿੱਲੀ ਤੋਂ, ਹਰਿਆਣੇ ਤੋਂ ਇੱਥੇ ਲੈ ਕੇ ਪੁੱਜ ਰਹੀਆਂ। ਜਿਹੜੇ ਸਾਡੇ ਨੀਅਰਲੀ ਡਿਸਟ੍ਰਿਕਟ ਨੇ, ਜਿੱਦਾਂ ਕਿ ਫਰੀਦਕੋਟ, ਫਾਜ਼ਿਲਕਾ, ਜਲਾਲਾਬਾਦ, ਫਿਰੋਜ਼ਪੁਰ ਦੇ ਜਿੰਨੇ ਵੀ ਨਾਲ ਦੇ ਜ਼ਿਲ੍ਹੇ ਲੱਗਦੇ ਨੇ, ਉਹਨਾਂ ਨੂੰ ਬੇਨਤੀ ਹੈ, ਤੁਸੀਂ ਸਿਰਫ ਸੇਵਾਦਾਰ ਬਣ ਕੇ ਇੱਥੇ ਸੇਵਾ ਕਰਨ ਦੀ ਕਿਰਪਾਲਤਾ ਕਰੋ, ਤਾਂ ਜੋ ਆਪਾਂ ਵੱਧ ਤੋਂ ਵੱਧ ਛੇਤੀ ਤੋਂ ਛੇਤੀ ਇਹ ਬੰਨ ਨੂੰ ਮਜ਼ਬੂਤ ਕਰ ਸਕੀਏ, ਕਿਉਂਕਿ ਆਉਣ ਵਾਲਾ 2 ਦਿਨ ਦੇ ਆਪਣੇ ਲਈ ਸਾਰਿਆਂ ਨਾਲੋਂ ਕ੍ਰਿਟੀਕਲ ਨੇ। ਇਹ ਸਾਰੇ ਨੇ 2 ਦਿਨ ਜਿਹੜੇ ਸੈਂਸਿਟਿਵ ਨੇ, ਇਹਨਾਂ ਨੂੰ ਆਪਾਂ ਰੋਕਣ ਵਾਸਤੇ ਸਾਨੂੰ ਵੱਧ ਤੋਂ ਵੱਧ ਸੇਵਾਦਾਰਾਂ ਦੀ ਲੋੜ ਹੈ, ਤਾਂ ਜੋ ਆਪਾਂ ਇਸ ਬੰਨ ਨੂੰ ਮਜ਼ਬੂਤ ਕਰ ਸਕੀਏ। ਤੇ ਨਾ ਹੀ ਕੋਈ ਰਾਸ਼ਨ ਲੈ ਕੇ ਆਓ, ਸਿਰਫ ਤੇ ਸਿਰਫ ਸੇਵਾਦਾਰਾਂ ਦੀ ਸੇਵਾ ਦੀ ਲੋੜ ਹੈ। ਤੇ ਮਿੱਟੀ ਵਾਲੇ ਗੱਟੇ ਭਰ ਕੇ ਲਿਆਓ ਤੇ ਝੂਠੀਆਂ ਅਫਵਾਹਾਂ ਤੋਂ ਡਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।